ਤੇ ਤਸਵੀਰਾਂ ਤੁਹਾਨੂੰ ਸਤਲੁੱਜ, ਸ਼ਾਮ ਦਾ ਸਮਾਂ ਹੈ, ਅਸੀਂ ਕਿਹਾ ਚਲੋ ਇੱਕ ਵਧੀਆ ਤਸਵੀਰ ਤੁਹਾਨੂੰ ਦਿਖਾਈਏ। ਪਾਣੀ ਸ਼ਾਇਦ ਵੱਧ ਰਿਹਾ ਦਰਿਆ ਦੇ ਵਿੱਚ, ਪਰ ਜਿਸ ਤਰ੍ਹਾਂ ਬੂਟੀ ਆਉਂਦੀ ਹੜ ਕੇ ਨਾ, ਉਸ ਕਰਕੇ ਆਪਾਂ ਕਹਿ ਰਹੇ ਹਾਂ ਵੀ ਹਾਲੇ 604। ਕਿੰਨੀ ਸੋਹਣੀ ਤਸਵੀਰ ਹੈ, ਉਹ ਦਿਖਾ ਰਿਹਾ ਤੁਹਾਨੂੰ ਸ਼ਾਮ ਦੀ। ਦੇਖ ਸਕਦੇ ਤਸਵੀਰਾਂ, ਕਿੱਡੀ ਵਧੀਆ ਤਸਵੀਰ ਹੈ ਸ਼ਾਮ ਦੀ, ਹੈ ਨਾ? ਸ਼ੇਅਰ ਕਰ ਦਿਆ ਕਰੋ। ਚਿੜੀਆਂ ਦੀ ਆਵਾਜ਼ ਸੁਣ ਸਕਦੇ ਹੋ, ਕਿੰਨਾ ਵਧੀਆ ਨਜ਼ਾਰਾ ਹੈ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।